ਰਾਗ ਮਾਰੂ ਮਹੱਲਾ ਪਹਿਲਾ ਘਰ ਪੰਜਵਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਹਨਿਸ ਜਾਗੈ ਨੀਂਦ ਨਾ ਸੋਵੈ, ਸੋ ਜਾਣੈ ਜਿਸ ਵੇਦਨ ਹੋਵੈ। ਪ੍ਰੇਮ ਕੇ ਕਾਨ ਲੱਗੇ ਤਨ ਭੀਤਰ, ਵੈਦ ਕੇ ਜਾਣੈ ਕਾਰੀ ਜੀਉ। ਜਿਸ ਨੂੰ ਸਾਚਾ ਸਿਫਤੀ ਲਾਏ,
ਜਿਸ ਨੂੰ ਸਾਚਾ ਸਿਫਤੀ ਲਾਏ।
ਗੁਰਮੁਖ ਵਿਰਲੇ ਕਿਸੈ ਬੁਝਾਏ। ਅੰਮ੍ਰਿਤ ਕੀ ਸਾਰ ਸੋਈ ਜਾਣੈ, ਜਿ ਅੰਮ੍ਰਿਤ ਕਾ ਵਾਪਾਰੀ ਜੀਉ। ਰਹਾਉ। ਪਿਰ ਸੇਤੀ ਧਨ ਪ੍ਰੇਮ ਰਚਾਏ, ਗੁਰ ਕੈ ਸ਼ਬਦ ਤਥਾ ਚਿਤ ਲਾਏ। ਸਹਿਜ ਸੇਤੀ ਧਨ ਖਰੀ ਸੁਹੇਲੀ,
ਸਹਿਜ ਸੀਤੀ ਧਨ ਖਰੀ ਸੁਹੀਲੀ।
ਤ੍ਰਿਸ਼ਨਾ ਤਿਖਾ ਨਿਵਾਰੀ ਜੀਉ। ਸਹਸਾ ਤੋੜੇ ਭਰਮ ਚੁਕਾਏ, ਸਹਜੇ ਸਿਫਤੀ ਧਨਖ ਚੜਾਏ। ਗੁਰ ਕੈ ਸ਼ਬਦ ਮਰੈ ਮਨ ਮਾਰੇ, ਸੁੰਦਰ ਜੋਗਾ ਧਾਰੀ ਜੀਉ।
ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਗੁਰ ਕੈ ਸ਼ਬਦ ਮਰੈ, ਇੱਥੇ ਠਮਕ, ਮਨ ਮਾਰੇ, ਇੱਥੇ ਵਿਸਰਾਮ ਹੈ। ਸੁੰਦਰ ਜੋਗਾ ਧਾਰੀ ਜੀਉ।
ਹਉਮੈ ਜਲਿਆ ਮਨਹੁ ਵਿਸਾਰੇ, ਜਾਮਪੁਰ ਵੱਜਹਿ ਖੜਗ ਕਰਾਰੇ।
ਇਹ ਜਾਮਪੁਰ ਤੇ ਵਿਸਰਾਮ ਲਾਉਣਾ, ਵੱਜਹਿ ਕਸ ਕੇ ਬੋਲਣਾ ਹੈ। ਜਾਮਪੁਰ ਵੱਜਹਿ ਖੜਗ ਕਰਾਰੇ।
ਆਬ ਕੈ ਕਹਿਐ ਨਾਮ ਨ ਮਿਲਈ, ਤੂੰ ਸਹੁ ਜੀਅੜੇ ਭਾਰੀ ਜੀਉ। ਮਾਇਆ ਮਮਤਾ ਪਵਹਿ ਖਿਆਲੀ, ਜਮਪੁਰ ਫਾਸਹਿ ਗਾ ਜਮ ਜਾਲੀ।
ਜਾਮਪੁਰ ਫਾਸਹਿਗਾ ਜਮ ਜਾਲੀ।
ਹੇਤ ਕੇ ਬੰਧਨ ਤੋੜ ਨ ਸਕਹਿ, ਤਾ ਜਮ ਕਰੇ ਖੁਆਰੀ ਜੀਉ। ਨਾ ਹਉ ਕਰਤਾ ਨਾ ਮੈਂ ਕੀਆ, ਅੰਮ੍ਰਿਤ ਨਾਮ ਸਤਿਗੁਰ ਦੀਆ। ਜਿਸ ਤੂੰ ਦੇਹ ਤਿਸੈ ਕਿਆ ਚਾਰਾ, ਨਾਨਕ ਸਰਣ ਤੁਮਾਰੀ ਜੀਉ।
ਮਾਰੂ ਮਹੱਲਾ ਤੀਜਾ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਜਹ ਬਹਿਸਾਲਹਿ ਤਹ ਬੈਸਾ ਸੁਆਮੀ, ਜਹ ਭੇਜਹਿ ਤਹ ਜਾਵਾ। ਸਭ ਨਗਰੀ ਮਹਿ ਏਕੋ ਰਾਜਾ,
ਸਭ ਨਗਰੀ ਮਹਿ ਏਕੋ ਰਾਜਾ।
ਸਭੇ ਪਵਿੱਤ ਹੈ ਥਾਵਾ।
ਸਭੇ ਪਵਿੱਤ ਹੈ ਥਾਵਾ।
ਬਾਬਾ ਦੇਹ ਵਸਾ ਜਸ ਗਾਵਾ।
ਬਾਬਾ ਦੇਹ ਵਸਾ, ਇੱਥੇ ਵਿਸਰਾਮ, ਸੱਚ ਗਾਵਾ, ਜਸ ਨਹੀਂ ਹੈ।
ਵਸਾ ਬੋਲਾ।
ਬਾਬਾ ਦੇਹ ਵਸਾ ਸੱਚ ਗਾਵਾ, ਜਾ ਤੇ ਸਹਜੇ ਸਹਿਜ ਸਮਾਵਾ। ਰਹਾਉ। ਬੁਰਾ ਭਲਾ ਕਿਸ ਆਪਸ ਤੇ ਜਾਣਿਆ, ਏਈ ਸਗਲ ਵਿਕਾਰਾ। ਇਹੋ ਫੁਰਮਾਇਆ ਖਸਮ ਕਾ ਹੋਆ, ਵਰਤੈ ਇਹੋ ਸੰਸਾਰਾ। ਇੰਦਰੀ ਧਾਤ ਸਬਲ ਕਹੀਅਤ ਹੈ, ਇੰਦਰੀ ਕਿਸ ਤੇ ਹੋਈ। ਆਪੇ ਖੇਲ ਕਰੈ ਸਭ ਕਰਤਾ, ਐਸਾ ਬੂਝੈ ਕੋਈ। ਗੁਰ ਪ੍ਰਸਾਦੀ ਏਕ ਲਿਵ ਲਾਗੀ, ਦੁਬਿਧਾ ਤਦੇ ਬਿਨਾਸੀ। ਜੋ ਤਿਸ ਭਾਣਾ ਸੋ ਸਤ ਕਰ ਮਾਨਿਆ।
ਆ ਤੇ ਬਿੰਦੀ ਨਹੀਂ ਲਾਉਣੀ, ਮੰਨਿਆ।
ਜੋ ਤਿਸ ਭਾਣਾ ਸੋ ਸਤ ਕਰ ਮਾਨਿਆ, ਕਾਟੀ ਜਾਮ ਕੀ ਫਾਸੀ। ਭਣਤ ਨਾਨਕ ਲੇਖਾ ਮਾਗੈ ਕਵਣਾ, ਜਾ ਚੂਕਾ ਮਨ ਅਭਿਮਾਨਾ।
ਹਾਂ, ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਭਣਤ ਨਾਨਕ, ਇੱਥੇ ਠਮਕ, ਲੇਖਾ ਮਾਗੈ ਕਵਨਾ, ਇੱਥੇ ਵਿਸਰਾਮ ਹੈ। ਜਾ ਚੂਕਾ ਮਨ ਅਭਿਮਾਨਾ।
ਤਾਸ ਤਾਸ ਧਰਮ ਰਾਏ ਜਪਤ ਹੈ, ਪਏ ਸੱਚੇ ਕੀ ਸਰਨਾ।
ਪਏ ਸੱਚੇ ਕੀ ਸਰਨਾ।
ਮਾਰੂ। ਮਾਰੂ ਮਹੱਲਾ ਤੀਜਾ। ਆਵਣ ਜਾਣਾ ਨਾ ਥੀਐ, ਨਿਜ ਘਰ ਵਾਸਾ ਹੋਇ। ਸੱਚ ਖਜ਼ਾਨਾ ਬਖਸ਼ਿਆ, ਆਪੇ ਜਾਣੈ ਸੋਇ। ਏ ਮਨ ਹਰ ਜੀਉ ਚੇਤ ਤੂ, ਮਨਹੁ ਤਾਜ ਵਿਕਾਰ। ਗੁਰ ਕੈ ਸ਼ਬਦ ਧਿਆਇ ਤੂੰ, ਤਾਂ ਸੱਚ ਲੱਗੀ ਪਿਆਰ।
ਹਾਂਜੀ, ਇਹ ਤਾ ਪਦ ਹੈ ਵਿੱਚ ਪੁਰਾਤਨ ਸਰੂਪਾਂ ਦੇ ਵਿੱਚ ਤਾ ਸੱਚ ਲੱਗੀ ਪਿਆਰ ਪਾਠ ਹੈ। ਨਵੀਨ ਪੋਥੀਆਂ ਦੇ ਵਿੱਚ ਤਾ ਪਦ ਨਹੀਂ ਛਪਿਆ ਹੋਇਆ, ਸਿੱਧੀ ਪੰਕਤੀ ਲਿਖੀ ਹੋਈ ਹੈ, ਗੁਰ ਕੈ ਸ਼ਬਦ ਧਿਆਏ ਤੂੰ ਸੱਚ ਲੱਗੀ ਪਿਆਰ। ਪਰੰਤੂ ਸੰਪਰਦਾ ਦੇ ਵਿੱਚ ਵੀ ਇਹ ਦੱਸਿਆ ਜਾਂਦਾ ਹੈ ਕਿ ਗੁਰ ਕੈ ਸ਼ਬਦ ਧਿਆਏ ਤੂੰ, ਇੱਥੇ ਵਿਸਰਾਮ ਹੈ, ਵਿੱਚ ਤੱਤੇ ਕੰਨਾ, ਤਾ ਸੱਚ ਲੱਗੀ ਪਿਆਰ। ਜਿਨ੍ਹਾਂ ਦੀਆਂ ਪੋਥੀਆਂ ਤੇ ਹੈ ਨਹੀਂ, ਤਾ ਪਦ ਲਿਖ ਸਕਦੇ ਹਾਂ।
ਰਹਾਉ। ਐਥੈ ਨਾਵਹੁ ਭੁੱਲਿਆ, ਫਿਰ ਹੱਥ ਕਿਥਾਊ ਨਾ ਪਾਇ।
ਨਾਵਹੁ ਪੂਲਾ ਹੀ ਬੋਲਣਾ ਹੈ, ਇੱਥੇ ਨਹੀਂ ਕਹਿ ਦੇਣਾ। ਐਥੈ ਨਾਵਹੁ ਭੁੱਲਿਆ ਫਿਰ ਹੱਥ ਕਿਥਾਊ ਨਾ ਪਾਏ।
ਜੋਨੀ ਸਭ ਭੁਆਈ ਅਨ, ਬਿਸ਼ਟਾ ਮਾਹਿ ਸਮਾਇ। ਵਡ ਭਾਗੀ ਗੁਰ ਪਾਇਆ, ਪੂਰਬ ਲਿਖਿਆ ਮਾਇ। ਅਨਦਿਨ ਸੱਚੀ ਭਗਤ ਕਰ, ਸੱਚਾ ਲਏ ਮਿਲਾਇ। ਆਪੇ ਸ੍ਰਿਸ਼ਟ ਸਭ ਸਾਜੀਅਨ, ਆਪੇ ਨਦਰ ਕਰੇ। ਨਾਨਕ ਨਾਮ ਵਡਿਆਈਆ, ਜੈ ਭਾਵੈ ਤੈ ਦੇ।
ਮਾਰੂ ਮਹੱਲਾ ਤੀਜਾ। ਪਿਛਲੇ ਗੁਣ ਹੈ ਬਖਸ਼ਾਏ ਜੀਉ। ਇਹ ਗੁਣ ਹੈ ਥੋੜਾ ਜਿਹਾ ਭਾਰਾ ਬੋਲਣਾ। ਪਿਛਲੇ ਗੁਣ ਹੈ ਬਖਸ਼ਾਏ ਜੀਉ, ਅਬ ਤੂੰ ਮਾਰਗ ਪਾਏ। ਹਰ ਕੀ ਚਰਣੀ ਲਾਗ ਰਹਾ, ਵਿੱਚੋ ਆਪ ਗਵਾਏ। ਮੇਰੇ ਮਨ ਗੁਰਮੁਖ ਨਾਮ ਹਰ ਧਿਆਏ, ਸਦਾ ਹਰ ਚਰਣੀ ਲਾਗ ਰਹਾ। ਇਕ ਮਨ ਏਕੈ ਭਾਏ। ਰਹਾਉ। ਨਾ ਮੈਂ ਜਾਤ ਨਾ ਪਤ ਹੈ, ਨਾ ਮੈਂ ਥੇਹੁ ਨਾ ਥਾਉ। ਨਾ ਮੈਂ ਜਾਤ ਨਾ ਪਤ ਹੈ, ਇੱਥੇ ਵਿਸਰਾਮ। ਨਾ ਮੈਂ ਥੇਹੁ ਨਾ ਥਾਉ। ਸ਼ਬਦ ਭੇਦ ਭ੍ਰਮ ਕਟਿਆ, ਗੁਰ ਨਾਮ ਦੀਆ ਸਮਝਾਏ। ਗੁਰਨਾਮ ਇਕੱਠਾ ਨਹੀਂ ਕਹਿ ਦੇਣਾ, ਗੁਰ ਨਾਮ ਦੀਆ ਸਮਝਾਏ। ਗੁਰ ਪਾਤੇ ਯਮਕ ਲਾ ਕੇ ਬੋਲਣਾ। ਇਹੋ ਮਨ ਲਾਲਚ ਕਰਦਾ ਫਿਰੈ, ਲਾਲਚ ਲਾਗਾ ਜਾਏ। ਧੰਦਾ ਕੂੜ ਵਿਆਪਿਆ, ਜਾਮਪੁਰ ਚੋਟਾ ਖਾਏ। ਨਾਨਕ ਸਭ ਕਿਛ ਆਪੇ ਆਪ ਹੈ, ਦੂਜਾ ਨਾਹੀ ਕੋਏ। ਭਗਤ ਖਜ਼ਾਨਾ ਬਖਸਿਓ ਨਾ, ਗੁਰਮੁਖਾ ਸੁਖ ਹੋਏ।
ਮਾਰੂ ਮਹੱਲਾ ਤੀਜਾ। ਸਚ ਰਤੇ ਸੇ ਟੋਲ ਲਹੁ, ਸੇ ਵਿਰਲੇ ਸੰਸਾਰ।
ਸੱਚ ਰਤੇ ਸੇ ਟੋਲ ਲਹੋ, ਸੇ ਵਿਰਲੇ ਸੰਸਾਰ।
ਤਿਨ ਮਿਲਿਆ ਮੁਖ ਉਜਲਾ, ਜਪ ਨਾਮ ਮੁਰਾਰ।
ਹਾਂ, ਜਪ ਪੋਲਾ ਬੋਲਣਾ।
ਬਾਬਾ ਸਾਚਾ ਸਾਹਿਬ ਹਿਰਦੈ ਸਮਾਲ।
ਬਾਬਾ ਪਦ ਤੇ ਵਿਸਰਾਮ ਹੈ। ਬਾਬਾ ਸਾਚਾ ਸਾਹਿਬ ਹਿਰਦੈ ਸਮਾਲ।
ਸਤਿਗੁਰ ਆਪਣਾ ਪੁੱਛ ਦੇਖ, ਲੇਹੁ ਵਖਰ ਭਾਲ। ਰਹਾਉ। ਇਕ ਸੱਚਾ ਸਭ ਸੇਵਦੀ, ਧੁਰ ਭਾਗ ਮਿਲਾਵਾ ਹੋਏ। ਗੁਰਮੁਖ ਮਿਲੇ ਸੇ ਨ ਵਿਛੜੈ, ਪਾਵਹਿ ਸੱਚ ਸੋਏ। ਇਕ ਭਗਤੀ ਸਾਰ ਨਾ ਜਾਣਨੀ, ਮਨਮੁਖ ਭਰਮ ਭੁਲਾਏ।
ਹਾਂਜੀ, ਇੱਕ ਭਗਤੀ ਸਾਰ ਨਾ ਜਾਣਨੀ, ਮਨਮੁਖ ਭਰਮ ਭੁਲਾਏ।
ਉਹਨਾਂ ਵਿੱਚ ਆਪ ਵਰਤਦਾ, ਕਰਨਾ ਕਿਛੂ ਨਾ ਜਾਏ। ਜਿਸ ਨਾਲ ਜੋਰ ਨਾ ਚੱਲਈ, ਖਲੇ ਕੀਚੈ ਅਰਦਾਸ।
ਹਾਂ, ਖਲੇ ਪੋਲਾ ਬੋਲਣਾ, ਖੱਲੇ ਨਹੀਂ ਕਹਿਣਾ। ਖਲੇ ਕੀਚੈ ਅਰਦਾਸ।
ਨਾਨਕ ਗੁਰਮੁਖ ਨਾਮ ਮਨ ਵਸੈ, ਤਾ ਸੁਣ ਕਰੇ ਸਾਬਾਸ।
ਮਾਰੂ ਮਹੱਲਾ ਤੀਜਾ।
ਮਾਰੂ ਤੇ ਸੀਤਲ ਕਰੇ ਮਨੂਰਹੁ ਕੰਚਨ ਹੋਏ। ਸੋ ਸਾਚਾ ਸਾਲਾਹੀਐ ਤਿਸ ਜੇ ਵੱਡ ਅਵਰ ਨ ਕੋਇ। ਮੇਰੇ ਮਨ ਅਨ ਦਿਨ ਧਿਆਏ ਹਰ ਨਾਉ। ਸਤਿਗੁਰ ਕੈ ਬਚਨ ਅਰਾਧ ਤੂ ਅਨ ਦਿਨ ਗੁਣ ਗਾਉ। ਰਹਾਉ। ਗੁਰਮੁਖ ਏਕੋ ਜਾਣੀਐ ਜਾ ਸਤਿਗੁਰ ਦੇ ਬੁਝਾਏ। ਸੋ ਸਤਿਗੁਰ ਸਾਲਾਹੀਐ ਜਿੱਦੂ ਇਹ ਸੋਝੀ ਪਾਏ। ਸਤਿਗੁਰ ਛੋੜ ਦੂਜੈ ਲੱਗੇ।
ਹਾਂ, ਸਤਿਗੁਰ ਛੋੜ ਦੂਜੈ ਲੱਗੇ।
ਕਿਆ ਕਰਨ ਅੱਗੇ ਜਾਏ। ਜਮਪੁਰ ਬੱਧੇ ਮਾਰੀਐ ਬਹੁਤੀ ਮਿਲੈ ਸਜਾਏ। ਮੇਰਾ ਪ੍ਰਭ ਵੇ ਪ੍ਰਵਾਹ ਹੈ।
ਮੇਰਾ ਪ੍ਰਭ ਵੇ ਪ੍ਰਵਾਹ ਹੈ, ਇੱਥੇ ਵਿਸਰਾਮ ਹੈ।
ਨਾ ਤਿਸ ਤਿਲ ਨਾ ਤਮਾਏ।
ਤਮਾਏ ਪੋਲਾ ਹੀ।
ਨਾਨਕ ਤਿਸ ਸਰਣਾਈ ਭੱਜ ਪਾਉ ਆਪੇ ਬਖਸ਼ ਮਿਲਾਏ।
ਭੱਜ ਕਸ ਕੇ ਬੋਲਣਾ। ਨਾਨਕ ਤਿਸ ਸਰਣਾਈ ਭੱਜ ਪਾਓ ਆਪੇ ਬਖਸ਼ ਮਿਲਾਏ।